ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਵਾਸਤੇ ਬਹੁਤ ਵਧੀਆ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ, ਜਮਾ ਕੋਠੀ ਵਾਂਗੂ ਬਣਿਆ ਹੋਇਆ ਹੈ। ਰੇਟ ਵੀ ਬਹੁਤ ਘੱਟ ਹੈ ਜੀ, ਸਿਰਫ 10 ਲੱਖ ਰੁਪਇਆ ਮੰਗ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। ਤੇ ਆਪਾਂ ਗੱਲਬਾਤ ਪੂਰੀ ਕਰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਮਕਾਨ, ਘਰ ਹੈ, ਵੇਚਣਾ ਚਾਹੁੰਦੇ ਹੋ ਤੁਸੀਂ, ਆਪਣੇ ਚੈਨਲ ਤੇ ਤੁਸੀਂ ਐਡ ਫਰੀ ਦੇ ਵਿੱਚ ਕਰਵਾ ਸਕਦੇ ਹੋ। ਉੱਪਰ ਆਪਣਾ WhatsApp number ਚੱਲਦਾ ਰਹਿੰਦਾ ਹੈ। ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜੋ ਜੀ। ਮਕਾਨ ਜਿਹੜਾ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਇਹਦੀ ਆਪਾਂ ਪੂਰੀ ਗੱਲ ਕਰਾਂਗੇ ਤੇ ਥੋੜਾ ਬਹੁਤਾ ਤੁਹਾਨੂੰ ਆਈਡੀਆ ਲੱਗ ਗਿਆ ਹੋਊਗਾ। ਤੇ ਜਿਹੜਾ ਮਕਾਨ ਹੈ ਜੀ, ਜਮਾ ਕੋਠੀ ਵਾਂਗੂ ਬਣਿਆ ਹੋਇਆ ਹੈ, ਰੇਟ ਵੀ ਬਹੁਤ ਘੱਟ ਹੈ ਜੀ ਤੇ ਜਗ੍ਹਾ ਵੀ ਆਪਾਂ ਨੂੰ ਟੋਟਲ ਰਜਿਸਟਰੀ ਵਾਲੀ ਮਿਲੂਗੀ ਤੇ ਸਾਰਾ ਕੁਝ ਆਪਾਂ ਦੇਖਾਂਗੇ। ਤੇ ਤੁਸੀਂ ਬਹੁਤ ਜ਼ਿਆਦਾ ਕਮੈਂਟ ਕਰ ਰਹੇ ਸੀਗੇ। ਇੱਕ ਤਾਂ ਤੁਸੀਂ ਇਦਾਂ ਕਮੈਂਟ ਕਰ ਰਹੇ ਸੀਗੇ ਵੀ ਸਸਤਾ ਮਕਾਨ ਜਾਂ ਸਸਤੀ ਕੋਠੀ ਦਿਖਾਓ ਜੀ, ਤੇ ਦੂਜੀ ਗੱਲ ਇਹ ਸੀਗੀ ਤੁਸੀਂ ਕਮੈਂਟ ਪਾ ਰਹੇ ਸੀਗੇ, ਜਿਵੇਂ ਆਪਾਂ ਪਹਿਲਾਂ ਕਮੈਂਟ ਪੜ੍ਹਦੇ ਹੁੰਦੇ ਸੀਗੇ ਤੇ ਤੁਹਾਡੇ ਸਾਰੇ ਨਾਮ ਆਪਾਂ ਲੈਂਦੇ ਹੁੰਦੇ ਸੀ ਵੀਡੀਓ 'ਚ ਤੇ ਤੁਹਾਡੇ ਕਮੈਂਟ ਵੀ ਆਪਾਂ ਪੜ੍ਹ ਕੇ ਦੱਸਦੇ ਹੁੰਦੇ ਸੀਗੇ। ਤੁਸੀਂ ਕਹਿ ਰਹੇ ਸੀਗੇ ਸਾਡੇ ਨਾਮ ਲਓ ਤੇ ਕਮੈਂਟ ਪੜ੍ਹੋ, ਤੇ ਅੱਜ ਆਪਾਂ ਕਮੈਂਟ ਵੀ ਪੜਾਂਗੇ ਤੇ ਤੁਹਾਡੇ ਨਾਮ ਵੀ ਲਵਾਂਗੇ। ਤੇ ਪਹਿਲਾਂ ਆਪਾਂ ਜਿਹੜੀ ਆਹ ਕੋਠੀ ਲੈ ਕੇ ਪਹੁੰਚੇ ਆ, ਮਕਾਨ ਲੈ ਕੇ ਪਹੁੰਚੇ ਆ ਜੀ, ਇਹਦੀ ਆਪਾਂ ਪੂਰੀ ਗੱਲ ਕਰ ਲੈਂਦੇ ਆ। ਜਿਹੜਾ ਮਕਾਨ ਆਪਾਂ ਲੈ ਕੇ ਪਹੁੰਚੇ ਆ, ਆਹ ਜਿਹੜਾ ਮਕਾਨ ਹੈ ਬੰਦ ਗਲੀ ਦੇ ਵਿੱਚ ਬਣਿਆ ਹੋਇਆ ਤੇ ਮਾਲਕ ਨਾਲ ਮੇਰੀ ਪੂਰੀ ਗੱਲ ਹੋਈ, ਉਹਨਾਂ ਨੇ ਦੱਸਿਆ ਜੀ ਵੀ ਜਿਹੜਾ ਮਕਾਨ ਹੈ ਇਹਨਾਂ ਨੇ ਸੇਲ ਕਰਨਾ ਤੇ 10 ਲੱਖ ਰੁਪਈਆ ਮੰਗ ਹੈ। ਤੇ ਜਿਹੜਾ ਆਹ ਮਕਾਨ ਹੈ ਇਹਦੇ ਵਿੱਚ ਦੋ ਤਾਂ ਕਮਰੇ ਬਣੇ ਹੋਏ ਨੇ ਬਹੁਤ ਵਧੀਆ ਜੀ, ਦੋ ਬੈੱਡਰੂਮ ਤੇ ਕਿਚਨ ਬਣਿਆ ਹੋਇਆ, ਜਿਵੇਂ ਕਿ ਤੁਸੀਂ ਦੇਖਿਆ ਹੋਊਗਾ ਕਿਚਨ ਬਹੁਤ ਵਧੀਆ ਟੌਪ ਦਾ ਇਹਨਾਂ ਨੇ ਬਣਵਾਇਆ ਹੋਇਆ। ਬਾਕੀ ਬਾਥਰੂਮ ਏਰੀਆ ਮਿਲ ਜੂਗਾ ਜੀ ਬਹੁਤ ਵਧੀਆ, ਕਾਫੀ ਖੁੱਲ੍ਹਾ ਡੁੱਲਾ ਮਿਲ ਜੂਗਾ ਤੇ ਸਾਰਾ ਕੰਮ ਟਾਈਲਾਂ ਵਗੈਰਾ ਜੋ ਵੀ ਹੁੰਦੀਆਂ ਸਾਰੀਆਂ ਲੱਗੀਆਂ ਹੋਈਆਂ। ਤੇ ਜਿਹੜਾ ਬਾਥਰੂਮ ਹੈ ਜੀ, ਇਹਦਾ ਜਿਹੜਾ ਗੇਟ ਲੱਗਿਆ ਹੋਇਆ ਐਲੂਮੀਨੀਅਮ ਦਾ ਇਹਨਾਂ ਨੇ ਲਗਵਾਇਆ ਹੋਇਆ ਹੈ। ਤੇ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਵੀ ਮਿਲ ਜਾਣਗੀਆਂ ਤੇ ਆਸੇ-ਪਾਸੇ ਪੂਰਾ ਰਿਹਾਇਸ਼ੀ ਏਰੀਆ ਗਾ। ਜਿਹੜਾ ਮਕਾਨ ਹੈ ਇਹਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਹੈਗੀ, ਰਜਿਸਟਰੀ ਵਾਲੀ ਜਗ੍ਹਾ ਜੀ। ਤੇ ਜਿਹੜੇ ਓਨਰ ਨੇ, ਮਾਲਕ ਆਪ ਨੇ, ਇਹਨਾਂ ਨੂੰ ਪੈਸਿਆਂ ਦੀ ਲੋੜ ਹੈ ਜੀ, ਤਾਂ ਕਰਕੇ ਮਕਾਨ ਹੈ ਜਿਹੜਾ ਇਹਨਾਂ ਨੇ ਆਪਦਾ ਸੇਲ ਕਰਨਾ ਹੈ। ਜਿਹੜੇ ਮਾਲਕ ਨੇ ਉਹਨਾਂ ਨੂੰ ਪੈਸਿਆਂ ਦੀ ਖਾਸ ਜ਼ਰੂਰਤ ਹੈ ਜੀ, ਬਸ ਤਾਂ ਕਰਕੇ ਸੇਲ ਕਰਨਾ, ਹੋਰ ਕੋਈ ਰੀਜ਼ਨ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾ ਕੇ ਮਕਾਨ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਤੇ ਇਹਨਾਂ ਦਾ ਏਰੀਆ ਲੁਧਿਆਣਾ ਸ਼ਿਮਲਾਪੁਰੀ ਗਰਾਊਂਡ ਦੇ ਜਮਾ ਨੇੜੇ, ਗਲੀ ਨੰਬਰ 33 ਦੇ ਵਿੱਚ ਤੇ ਬੰਦ ਗਲੀ ਦੇ ਵਿੱਚ ਆਹ ਮਕਾਨ ਬਣਿਆ ਹੋਇਆ ਹੈ। ਤੇ ਗੱਲਬਾਤ ਮਕਾਨ ਦੀ ਹੋ ਗਈ ਪੂਰੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਰਹਿ ਗਿਆ ਜੀ, ਉਹ ਵੀ ਤੁਸੀਂ ਸਾਰੇ ਜਣੇ ਨੋਟ ਕਰ ਲਓ। ਨੰਬਰ ਹੈ ਜੀ 9803581736। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਤੁਸੀਂ ਸਾਰੀ ਦੇਖ ਲਈ ਤੇ ਲਗਭਗ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਜਿਹੜਾ ਮਕਾਨ ਆ ਬਹੁਤ ਵਧੀਆ ਜੀ, ਜਮਾ ਕੋਠੀ ਵਰਗਾ, ਨੀਚੇ ਪੱਥਰ ਵਗੈਰਾ ਲੱਗਿਆ ਹੋਇਆ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ ਆਪਾਂ ਨੂੰ। ਬਾਕੀ ਤੁਸੀਂ ਜਾ ਕੇ ਗੱਲ ਕਰ ਸਕਦੇ ਹੋ ਤੇ ਜੇ ਗੱਲ ਬਣਦੀ ਹੈ ਤੁਹਾਡੇ ਹੈਗਾ ਹਿਸਾਬ 'ਚ ਤਾਂ ਖਰੀਦ ਲਿਓ ਜੀ। ਤੇ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ 9803581736, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਜੀ ਤਾਂ ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਜੀ। ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ ਜੀ। ਬਾਕੀ ਆਪਾਂ ਹਰ ਰੋਜ਼ ਨਵੀਆਂ ਕੋਠੀਆਂ, ਮਕਾਨ, ਘਰ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਹਾਡੇ ਕੋਲੇ ਵੀ ਕੋਠੀ ਜਾਂ ਮਕਾਨ ਹੈ, ਘਰ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਪਿੰਡ, ਸ਼ਹਿਰ ਕਿਤੋਂ ਵੀ ਆਪਣੇ ਕੋਲੇ ਭੇਜੋ ਇੱਕ ਵੀਡੀਓ ਤੇ ਪੂਰੀ ਜਾਣਕਾਰੀ, ਤੇ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਤੇ ਹੁਣ ਆਪਾਂ ਜਿਹੜੇ ਕਮੈਂਟ ਲੈ ਕੇ ਪਹੁੰਚੇ ਆ ਤੇ ਉਹ ਤੁਹਾਨੂੰ ਮੈਂ ਦੱਸਦਾ ਜੀ, ਤੇ ਤੁਹਾਡੇ ਸਾਰੇ ਨਾਮ ਆਪਾਂ ਲੈਨੇ ਆ ਜੀ। ਤੇ ਗੱਲ ਕਰਦੇ ਆ ਪਹਿਲੇ ਕਮੈਂਟ ਦੀ। ਜਿਹੜਾ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆ, ਇਹਨਾਂ ਦਾ ਨਾਮ ਹੈ ਜੀ ਅਮਨਪ੍ਰੀਤ, ਤੇ ਇਹਨਾਂ ਨੇ ਕਿਹਾ, ਸਰ ਅੰਮ੍ਰਿਤਸਰ ਵਿੱਚ ਕੋਈ 10 ਤੋਂ 15 ਲੱਖ ਦੇ ਵਿੱਚ ਮਕਾਨ ਹੋਵੇ, ਕੋਠੀ ਹੋਵੇ, ਦੱਸਿਓ ਜੀ। ਅਮਨਪ੍ਰੀਤ ਜੀ, ਆਪਾਂ ਪਤਾ ਨਹੀਂ ਪਰਸੋਂ ਪਤਾ ਨਹੀਂ ਚੌਥੇ, ਆਹੀ 2-4 ਦਿਨਾਂ ਦੇ ਅੰਦਰ ਅੰਮ੍ਰਿਤਸਰ ਤੋਂ ਇੱਕ ਵੀਡੀਓ ਲੈ ਕੇ ਪਹੁੰਚੇ ਸੀਗੇ। ਉਹਦੇ ਵਿੱਚ ਇੱਕ ਮਕਾਨ ਹੈ ਜੀ ਬਹੁਤ ਵਧੀਆ ਬਣਿਆ ਹੋਇਆ, ਉਹ ਤੁਸੀਂ ਵੀਡੀਓ ਚੈੱਕ ਕਰੋ, ਉਹਦੇ ਵਿੱਚ ਤੁਹਾਨੂੰ ਮਾਲਕ ਦਾ ਨੰਬਰ ਮਿਲ ਜੂਗਾ ਤੇ ਉਹਨਾਂ ਨਾਲ ਤੁਸੀਂ ਗੱਲ ਕਰ ਲਿਓ ਜੀ। ਤੇ ਜਿਹੜਾ ਆਪਣੇ ਕੋਲੇ ਅਗਲਾ ਕਮੈਂਟ ਪਹੁੰਚਿਆ, ਇਹਨਾਂ ਦਾ ਨਾਮ ਹੈ ਜੀ ਦਲਜੀਤ ਸਿੰਘ। ਇਹਨਾਂ ਨੇ ਸਰਹਿੰਦ ਫਤਿਹਗੜ੍ਹ ਸਾਹਿਬ ਏਰੀਏ ਵਿੱਚੋਂ 15 ਤੋਂ 16 ਲੱਖ ਦੇ ਵਿੱਚ ਕੋਠੀ ਦੀ ਮੰਗ ਪਾਈ ਹੈ ਜੀ। ਕੋਈ ਗੱਲ ਨਹੀਂ ਜੀ, ਤੁਸੀਂ ਕਮੈਂਟ ਕੀਤਾ ਜੀ, ਪਹਿਲੀ ਗੱਲ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਤੁਸੀਂ ਮੰਗ ਪਾਈ ਹੈ ਤੇ ਬਹੁਤ ਜਲਦ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚਦੇ ਹਾਂ ਜੀ, ਤੁਹਾਡੇ ਏਰੀਏ ਚੋਂ ਤੁਹਾਡੇ ਬਜਟ ਦੇ ਵਿੱਚ ਕੋਠੀ ਜਾਂ ਮਕਾਨ, ਤੇ ਜਲਦੀ ਆਪਾਂ ਲੈ ਕੇ ਪਹੁੰਚਾਂਗੇ।
ਅਗਲਾ ਕਮੈਂਟ ਆਪਣੇ ਕੋਲੇ ਮੇਰੀ ਭੈਣ ਦਾ ਪਹੁੰਚਿਆ, ਇਹਨਾਂ ਦਾ ਨਾਮ ਹੈ ਜੀ ਸੁਖਵਿੰਦਰ ਕੌਰ। ਇਹਨਾਂ ਨੇ ਕਿਹਾ, ਵੀਰ ਜੀ ਖੰਨੇ 'ਚ ਦੱਸੋ ਕੋਈ। ਆ ਖੰਨੇ ਵਿੱਚੋਂ ਆਪਾਂ ਜਲਦੀ ਲੈ ਕੇ ਪਹੁੰਚਾਂਗੇ ਜੀ। ਤੇ ਖੰਨੇ ਵਿੱਚੋਂ ਕਾਫੀ ਟਾਈਮ ਹੋ ਗਿਆ ਮੈਨੂੰ ਲੱਗਦਾ, ਪਹਿਲਾਂ ਤਾਂ ਆਪਾਂ ਲੈ ਕੇ ਆਏ ਸੀਗੇ ਕਾਫੀ ਕੋਠੀਆਂ ਤੇ ਮਕਾਨ ਵੀ, ਤੇ ਕਾਫੀ ਟਾਈਮ ਹੋ ਗਿਆ ਹੁਣ ਨਹੀਂ ਆਈ ਆਪਣੇ ਕੋਲੇ, ਤੇ ਜਲਦੀ ਆਪਾਂ ਦੇਖਦੇ ਹਾਂ ਜੀ ਕੋਈ ਲੱਭ ਕੇ ਲਿਆਉਂਦੇ ਹਾਂ ਖੰਨੇ ਚੋਂ ਵੀ। ਅਗਲਾ ਕਮੈਂਟ ਜਿਹੜਾ ਆਪਣੇ ਕੋਲੇ ਆਇਆਗਾ, ਇਹਨਾਂ ਦਾ ਨਾਮ ਹੈ ਜੀ ਬਲਜਿੰਦਰ ਕੌਰ, ਮੇਰੀ ਭੈਣ ਨੇ। ਇਹਨਾਂ ਨੇ ਫਗਵਾੜੇ ਵਿੱਚੋਂ 30 ਲੱਖ ਤੱਕ ਦੀ ਕੋਠੀ ਦੀ ਮੰਗ ਪਾਈ ਹੈ ਜੀ। ਆ ਜਲਦੀ ਆਪਾਂ ਲੈ ਕੇ ਪਹੁੰਚਾਂਗੇ ਤੇ ਤੁਸੀਂ ਕਮੈਂਟ ਵੀ ਪਾਇਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਅਗਲਾ ਕਮੈਂਟ ਜਿਹੜਾ ਹੈਗਾ ਆਪਣੇ ਕੋਲੇ ਪਾਇਆ ਜੀ, ਇਹਨਾਂ ਨੇ ਕਿਹਾ ਦਸੂਏ ਚ ਕੋਠੀ ਵਾਸਤੇ, ਤੇ ਇਹਨਾਂ ਦਾ ਨਾਮ ਹੈ ਜੀ ਸੋਨੀਆ ਰਾਜਪੂਤ, ਮੇਰੀ ਭੈਣ ਜੀ ਨੇ ਆ ਵੀ। ਕੋਈ ਗੱਲ ਨਹੀਂ ਭੈਣ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਰਾਣੀ ਅਰੋੜਾ ਕਹਿੰਦੇ ਆ ਗੁੱਡ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਕਮੈਂਟ ਕੀਤਾ ਤੇ ਚੈਨਲ ਤੇ ਆਏ, ਬਹੁਤ ਬਹੁਤ ਧੰਨਵਾਦ ਜੀ। ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਜੀ ਪੰਕਜ ਗਰੋਵਰ, ਇਹਨਾਂ ਨੇ ਜਲੰਧਰ ਸਿਟੀ ਵਿੱਚ ਕਿਹਾ ਜੀ ਤੇ ਕਹਿੰਦੇ ਸੀਗੇ ਸਾਨੂੰ ਜਲਦੀ ਚਾਹੀਦਾ ਕੋਈ ਹੋਮ, ਜ਼ਰੂਰ ਦੱਸਿਓ। ਕੋਈ ਗੱਲ ਨਹੀਂ, ਤੁਸੀਂ ਫਰਮਾਇਸ਼ ਪਾਈ ਹੈ, ਟੈਨਸ਼ਨ ਨਾ ਲਓ ਤੇ ਜਲਦੀ ਤੋਂ ਜਲਦੀ ਤੁਹਾਨੂੰ ਮਿਲ ਜੂਗਾ ਤੁਹਾਡੇ ਏਰੀਏ ਚੋਂ। ਬਾਕੀ ਬਸ ਅੱਜ ਲਈ ਇੰਨੇ ਕਮੈਂਟ ਹੀ ਜੀ, ਜਿੰਨੇ ਕਮੈਂਟ ਆਪਾਂ ਪੜ੍ਹੇ ਤੁਸੀਂ ਕੀਤੇ, ਬਹੁਤ ਬਹੁਤ ਸ਼ੁਕਰੀਆ। ਬਾਕੀ ਹੋਰ ਵੀ ਬਹੁਤ ਸਾਰੇ ਕਮੈਂਟ ਪਏ ਆ ਤੇ ਪੜ੍ਹਨ ਵਾਲੇ ਜਿਹੜੇ ਪਏ ਆ ਆਪਾਂ ਅਗਲੀ ਵੀਡੀਓ 'ਚ ਪੜ੍ਹਾਂਗੇ। ਤੇ ਅੱਜ ਲਈ ਬਸ ਇੰਨੇ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਬਹੁਤ ਵਧੀਆ ਲੱਗਿਆ ਜੀ ਸਾਰੇ ਕਮੈਂਟ ਪੜ੍ਹ ਕੇ। ਬਾਕੀ ਮੈਂ ਤਾਂ ਸਾਰੇ ਕਮੈਂਟ ਪੜ੍ਹਦਾ ਹੁੰਦਾ, ਬਹੁਤ ਚੰਗਾ ਲੱਗਦਾ ਤੁਸੀਂ ਕਮੈਂਟ ਕਰਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਆਪਦਾ ਜਿਹੜਾ ਮਿਹਰ ਭਰਿਆ ਹੱਥ ਹੈ, ਆਪਦੀ ਜਿਹੜੀ ਤੁਹਾਡੀ ਸਪੋਰਟ ਹੈ ਉਹ ਇਸੇ ਤਰ੍ਹਾਂ ਬਰਕਰਾਰ ਰੱਖਿਓ ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਦੱਸਿਓ ਜਰੂਰ, ਤੇ ਆਪਦਾ ਜੋ ਵੀ ਕਮੈਂਟ ਹੋਵੇ ਛੋਟਾ ਮੋਟਾ ਵੀਡੀਓ ਬਾਰੇ, ਆਪਣੇ ਬਾਰੇ, ਚੈਨਲ ਬਾਰੇ ਕੁਛ ਵੀ ਕਰਿਓ, ਆਪਾਂ ਤੁਹਾਡਾ ਕਮੈਂਟ ਹੈ ਜਿਹੜਾ ਪੜਾਂਗੇ ਤੇ ਤੁਹਾਡਾ ਨਾਮ ਵੀ ਲਵਾਂਗੇ, ਤੁਹਾਡੇ ਸ਼ਹਿਰ ਦਾ ਨਾਮ ਵੀ ਲਵਾਂਗੇ। ਬਸ ਤੁਸੀਂ ਕਮੈਂਟ ਕਰਿਆ ਕਰੋ ਜੀ। ਬਾਕੀ ਜਲਦੀ ਮਿਲਦੇ ਆਪਾਂ, ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਜਲਦੀ ਐਡ ਆਪਾਂ ਲਗਾ ਦੇਵਾਂਗੇ।